पांच बार 7 बजे करेंगे और मेरा भी बिल्कुल गलत हाल है बंद कर सकते हैं कोई और भी डालोगे हां ठीक और ठीक खड़े से शॉर्ट शॉर्ट डालोगे बाद में बड़ा शॉट प्ले करना शॉर्ट वाला तब मैं ਕੋਈ ਰੌਲਾ ਨਹੀਂ ਲੱਗ ਰਿਹਾ ਵਾਸ਼ੇ ਬੰਦੀ ਦਾ ਅਨਲੈਟਰ ਹਰ ਹੁੰਦੇ ਬੋਲਦੇ ਪਰਲੇ ਵੀ ਕਾਪੀ ਕੋਈ ਇੰਨਾ ਨਹੀਂ ਹੁੰਦਾ ਵੀ ਉੱਪਰ ਫੇਸ ਨਹੀਂ ਆਦਾ ਬਸ ਆ ਕੇ ਬੈਠੇ ਕਰੋ ਜਰਾ ਕਰੋ ਜੀ ਪੰਜਾਬ ਸਰਕਾਰ ਵੱਲੋਂ ਜੁਧ ਨਸ਼ਾ ਫਰੋਤਰਾਇ ਹੋਇੰਦਾ ਕੱਲ ਬਠਿੰਡਾ ਪੁਲਿਸ ਨੂੰ ਇੱਕ ਕਾਮਯਾਬੀ ਹਾਸਲ ਹੋਈ ਜਦੋਂ ਸਾਡਾ ਥਾਣਾ ਖਨਾਲ ਕਲੋਨੀ ਦਾ ਇੱਕ ਨਾਕਾ ਲੱਗਿਆ ਹੋਇਆ ਸੀਗਾ ਬਹਿਮਨ ਪੁਲ ਦਵਾਨਾ ਦੇ ਨੇੜੇ ਤਾਂ ਇੱਕ ਵਿਅਕਤੀ ਸਕੂਟੀ ਦੇ ਉੱਪਰ ਆ ਰਿਹਾ ਸੀਗਾ ਉਸ ਨੂੰ ਇੰਟਰਸੈਪਟ ਸਾਡੀ ਟੀਮ ਨੇ ਕੀਤਾ ਸਕੂਟੀ ਦੇ ਉੱਪਰ ਉਹਨੂੰ ਚੈੱਕ ਕਰਨ ਦੇ ਉੱਪਰ ਸਾਡੇ ਕੋਈ ਪੋਜੈਸ਼ਨ ਦੇ ਵਿੱਚੋਂ 505 ਗ੍ਰਾਮ ਜਿਹੜੀ ਸੀਗੀ ਹੈਰੋਨ ਬਰਾਬਰ ਹੋਈ ਹੈ ਆ ਇਸ ਦੇ ਵਿੱਚ ਜਿਹੜਾ ਇਹ ਰਾਹੁਲ ਨਾਮ ਦਾ ਵਿਅਕਤੀ ਸੀਗਾ ਇਹ ਪੁਤਰ RAMਦਾਰ ਇਹ ਜਨਤਾਨਗਰ ਦਾ ਰਹਿਣ ਵਾਲਾ ਹੈ ਇਹ ਪਹਿਲਾ ਜਿਹੜਾ ਹੈਗਾ ਇਹਦੇ ਉੱਪਰ ਪਹਿਲਾਂ ਕੋਈ ਮਕਦਮਾ ਦਰਜ ਨਹੀਂ ਸੀ ਕਰ। ਕੱਲ ਫਸਟ ਟਾਈਮ ਜਿਹੜਾ ਹੈਗਾ ਇਹ ਸਕੂਟੀ ਦੇ ਉੱਪਰ ਜਦੋਂ ਆਇਆ ਸਾਡੀ ਥਾਣਾ ਕਨਾਲ ਕਨੋਨੀ ਦੀ ਟੀਮ ਨੇ ਜਦੋਂ ਇੰਟਰਸੈਪਟ ਕੀਤਾ ਤਾਂ ਮੌਕੇ ਦੇ ਉੱਪਰ ਡੀਐਸਟੀ ਸਾਹਿਬ ਸਿਟੀ 1 ਸੀਨੀ ਡੀਪਾਰਟਮੈਂਟ ਦੀ ਹਾਜ਼ਰੀ ਦੇ ਵਿੱਚ ਇਹਦੇ ਕੋਲੋਂ ਪਾਸ਼ੂ 5 ਗ੍ਰਾਮ ਜਿਹੜੀ ਹੈਰੋਨ ਬਰਾਮਦ ਕਰਵਾਈ ਗਈ। ਇਸ ਬੰਦ ਦੇ ਵਿੱਚ ਅਸੀਂ ਥਾਣਾ ਕਨਾਲ ਕਨੋਨੀ ਦੇ ਵਿੱਚ ਮਕਦਮਾ ਨੰਬਰ 212 ਅੰਡਰ ਸੈਕਸ਼ਨ 21 ਸੀ ਐਨਡੀਪੀਐਸ ਐਕਟ ਦਰਜ ਰਜਿਸਟਰ ਕੀਤਾ ਤੇ ਫਰਦਰ ਜਿਹੜੀ ਮਕਦਮਾ ਦੀ ਅਸੀਂ ਤਵਦੀਸ਼ ਸ਼ੁਰੂ ਕਰ ਦਿੱਤੀ। ਤਫਤੀਸ਼ ਦੇ ਵਿੱਚ ਮੋਡਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ rahul ਨਾਮ ਦਾ ਵਿਅਕਤੀ ਹੈ ਕਾਫੀ ਲੰਬੇ ਸਮੇਂ ਦੇ ਵਿੱਚ ਤੰਤਾ ਨਗਰ ਜਿਹੜਾ ਸਦਪੁਰਾ ਰੋਡ ਹੈ ਉਥੇ ਰੇਲਵੇ ਟਰੈਕ ਦੇ ਉੱਪਰ ਜੋ ਕਿ ਸਾਡਾ ਹੌਟਸਪੌਟ ਏਰੀਆ ਵੀ ਡਿਕਲਰ ਕੀਤਾ ਹੋਇਆ ਹੈ ਉਥੇ ਛੋਟੀ ਮਾਤਰਾ ਦੇ ਵਿੱਚ 5-5 10-10 ਗ੍ਰਾਮ ਕਰਕੇ ਜਿਹੜਾ ਹੈਗਾ ਲੋਕਾਂ ਨੂੰ ਨਸ਼ੇ ਦੀ ਸਪਲਾਈ ਕਰਦਾ ਸੀਗਾ ਛੇ ਕਾਫੀ ਮਾਤਰਾ ਦੇ ਵਿੱਚ ਜਿਹੜੇ ਅੱਗੇ ਛੋਟੇ ਇਹਨੇ ਹੋਰ ਵੀ ਬੰਦੇ ਰੱਖੇ ਹੋਏ ਸੀਗੇ ਜਿਹੜੇ ਇਹਦੇ ਨਸ਼ਾ ਲੈ ਕੇ ਜਿਹੜਾ ਸੀਗਾ ਅੱਗੇ ਡਿਲੀਵਰ ਕਰਦੇ ਸੀਗੇ ਜਿਸ ਕਰਕੇ ਸੰਤਪੁਰਾ ਰੋਡ ਤੋਂ ਸਾਨੂੰ ਕਾਫੀ ਦੇਰ ਦੀ ਇਹ ਜਿਹੜੀ ਸ਼ਿਕਾਇਤ ਆ ਰਹੀ ਸੀ ਲੋਕਾਂ ਤੋਂ ਪਬਲਿਕ ਤੋਂ ਵੀ ਪ੍ਰੈਸ ਵਾਲਿਆਂ ਤੋਂ ਵੀ ਕਿ ਜਿਹੜਾ ਸੰਤਪੁਰਾ ਰੋਡ ਆ ਇੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਨਸ਼ੇੜੀ ਆ ਕੇ ਜਿਹੜੇ ਹੈਗਾ ਨਸ਼ਾ ਲੈ ਗਏ ਜਾਂਦੇ ਆ ਸੋ ਉਸੇ ਇਨਪੁਟ ਤੇ ਕੰਮ ਕਰਦੇ ਆ ਹਾਂ ਥਾਣਾ ਕਨਾਲ ਕੁਰਣੀ ਦੀ ਟੀਮ ਨੇ ਨਾਕਾ ਬੰਦੀ ਕੀਤੀ ਨਾਕਾ ਬੰਦੀ ਤੋਂ ਜਿਹੜਾ ਇਹ ਬੰਦਾ ਸੀਗਾ ਰਾਹੁਲ ਇਹ ਇੰਟਰਸੈਪਟ ਕੀਤਾ ਇੰਟਰਸੈਪਟ ਕਰਨ ਤੇ ਇਹਦੇ ਕੋਲ 505 ਗ੍ਰਾਮ ਜਿਹੜੀ ਹੈਰੋਨ ਬਰਾਬਰਦ ਹੋਈ ਜਿਸ ਤੇ ਅਸੀਂ ਮੁਕੱਦਮਾ ਥਾਣਾ ਖਰਾਬ ਕੁਰਣੀ ਦੇ ਵਿੱਚ ਦਰਜ ਕੀਤਾ ਦਰਜ ਕਰਨ ਤੋਂ ਬਾਅਦ ਜਿਹੜੀ ਮੌੜੀ ਤਫਤੀਸ਼ ਦੇ ਵਿੱਚ ਇਸ਼ੂ ਨਾਮ ਦਾ ਇੱਕ ਵਿਅਕਤੀ ਹੈ ਇਸ਼ੂ ਜੋ ਕਿ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਹੈ ਇਹ ਜਨਤਾਰ ਨਗਰ ਦਾ ਰਹਿਣ ਵਾਲਾ ਤੇ ਇਹਦੇ ਉੱਪਰ ਪਹਿਲਾਂ ਐਨਡੀपीएस ਦੇ ਪੰਜ ਮੁਕਦਮੇ ਦਰਜ ਨੇ ਜਿਸ ਦੇ ਵਿੱਚੋਂ ਇੱਕ ਮੁਕੱਦਮਾ ਐਨਡੀपीएस ਵਰਸ਼ਲ ਕੁਆਂਟੀਟੀ ਦਾ ਉਹਦੇ ਵਿੱਚ ਸਜ਼ਾ ਵੀ ਹੋ ਚੁੱਕਿਆ ਉਹਦੇ ਵਿੱਚ 10 ਸਾਲ ਦੀ ਨੂੰ ਸਜ਼ਾ ਹੋ ਚੁੱਕੀ ਹੈ ਤੇ ਉਸ ਦੇ ਵਿੱਚ ਇਹ ਸਜ਼ਾ ਕੱਟ ਰਿਆ ਉਹਦੇ ਨਾਲ ਹੀ ਤਾਲਮਿਲ ਕਰਕੇ ਜਿਹੜਾ ਸੀਗਾ ਰਾਹੁਲ ਨੂੰ ਨਸ਼ਾ ਸਪਲਾਈ ਦਿੰਦਾ ਸੀਗਾ ਤੇ ਹੁਣ ਅਸੀਂ ਜਿਹੜਾ ਹੈਗਾ ਜਿਹੜਾ ਇਸ਼ੂ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ ਉਸ ਬੰਦੀ ਅਸੀਂ ਪ੍ਰੋਡਕਸ਼ਨ ਵਾਰੰਟ ਹਾਸਲ ਕਰਕੇ ਉਹਨੂੰ ਜਲਦੀ ਲੈ ਕੇ ਆਵਾਂਗੇ ਤੇ ਅੱਗੇ ਫਰਦਰ ਦੀ ਤਫतीश ਕਰਾਂਗੇ ਕਿ ਉਹਦੇ ਇਸ ਤਰ੍ਹਾਂ ਕਿਹਦੇ ਸਬੰਧ ਨੇ ਕਿਹ ਕਿਹੜੇ ਹੋਰ ਬੰਦੇ ਦੇ ਨਾਲ ਇਨਵੋਲਡ ਨੇ ਤਾਂ ਸਾਰੇ ਜਿਹੜਾ ਨੈਟਵਰਕ ਹੈ ਤਾਂ ਪਰਦਾ ਫਾਸ਼ ਕੀਤਾ ਜਾਊਗਾ ਜਿਹੜਾ ਸਰ ਲੈ ਕੇ ਕੌਣ ਦਾ ਸੀ ਇਹਨੂੰ ਲੋ ਇਸ ਬੰਦੇ ਵਿੱਚ ਇਹਦੀ ਮੁੱਢਲੀ ਪੁਸ਼ਕਿਸ਼ ਦੇ ਵਿੱਚ ਆਇਆ ਕਿ ਜਿਹੜਾ ਬੰਦਾ ਇਸ਼ੂ ਹੈਗਾ ਜੋ ਪੂਰਥਲਾ ਢੇਰ ਵਾਲਾ ਬੰਦਾ ਹੈ ਉਹ ਇਸ ਨਾਲ ਤਾਲਮਿਲ ਕਰਦਾ ਸੀਗਾ ਤੇ ਇੱਥੇ ਜਿੱਥੇ ਇਹ ਸਪੌਟ ਦੱਸਦਾ ਸੀਗਾ ਉੱਥੇ ਉਸ ਦਾ ਬੰਦਾ ਆ ਕੇ ਇਹਨੂੰ ਜਿਹੜੀ ਹੈਰਨ ਦੀ ਸਪਲਾਈ ਕਰਕੇ ਦਿੰਦਾ ਸੀਗਾ ਕਿਉਂਕਿ ਇਹ ਵੀ ਜਨਤ ਨਗਰ ਦਾ ਰਹਿਣ ਵਾਲਾ ਹੈ ਕਿ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦਾ ਹੈ ਤੇ ਪਹਿਲਾਂ ਤੋਂ ਹੀ ਜਾਣਦੇ ਆ ਉਸ ਬੰਦੇ ਉੱਪਰ ਪੰਜ ਜਿਹੜੇ ਮੁਕੱਦਮੇ ਦਰਜ ਨੇ ਕਮਰਸ਼ੀਅਲ ਕੁਆਲਿਟੀ ਦੇ ਵਿੱਚ ਵੀ ਦਰਜ ਹੈਗਾ ਤਾਂ ਉਹ ਇਹਨੂੰ ਨੈੱਟਵਰਕ ਰਾਹੀਂ ਕਨੈਕਟ ਕਰਦਾ ਸੀਗਾ ਤੇ ਉੱਥੇ ਜਿਹੜਾ ਕਨੈਕਟ ਕਰਕੇ ਵੀ ਉਹ ਤੇ ਬੰਦੇ ਨੂੰ ਸਪਲਾਈ ਕਰਕੇ ਜਾਂਦੇ ਸੀਗੇ ਕਿਹੜੇ-ਕਿਹੜੇ ਬੰਦੇ ਦੇ ਕੇ ਗਏ ਸੀ ਕਿ ਕਿਹੜੇ-ਕਿਹੜੇ ਹੋਰ ਬੰਦੇ ਇਸ ਨੈੱਟਵਰਕ ਵਿੱਚ ਸ਼ਾਮਲ ਹੋਏ ਸੀ ਉਹਨੂੰ ਪ੍ਰੋਡਕਸ਼ਨ ਵਾਲੇ ਤੇ ਲਿਆ ਰਹੇ ਆ ਤੇ ਉਹਦੀ ਪੁੱਛਗਿੱਛ ਦੇ ਵਿੱਚ ਇੱਕ ਚੀਜ਼ ਦਾ ਪਤਾ ਲੱਗਾ ਕਿ ਐਸਪੀ ਸਾਹਿਬ ਜਿਹੜਾ ਜੇਲ੍ਹ ਦੇ ਵਿੱਚ ਬੰਦਾ ਹੈ ਉਹਦੇ ਨਾਲ ਤਾਲਮਲ ਸਰਕਾਰੀ ਨੰਬਰ ਤੋਂ ਕਰਦਾ ਹੈ ਜੇਲ੍ਹ ਵਾਲੇ ਤੋਂ ਜਾਉਣੇ ਮੋਬਾਈਲ ਰੱਖਾ ਹੋਇਆ ਹੈ ਇਦੇ ਵਿੱਚ ਜਿਹੜੀ ਇਹਨੇ ਮੋਰੀਲੀ ਪੁਸ਼ਕੀ ਦੇ ਵਿੱਚ ਇਹ ਦੱਸਿਆ ਕਿ ਪਿਛਲੀ ਵਾਰੀ ਉਹਨਾਂ ਮੁਲਾਕਾਤ ਕਰਨ ਨੂੰ ਗਿਆ ਸੀਗਾ ਮੁਲਾਕਾਤ ਦੇ ਵਿੱਚ ਇਸਨੇ ਕੋਲਡ ਵਰਡ ਸੁਣਾਈ ਉਹਦੇ ਨਾਲ ਗੱਲ ਕੀਤੀ ਸੀ ਕਿ ਬਈ ਇਸ ਤਰੀਕੇ ਦਾ ਮੈਨੂੰ ਜਿਵੇਂ ਉਹ ਕਹਿੰਦਾ ਮੈਂ ਰਿਸ਼ਤੇਦਾਰ ਨੇ ਮਿਲਣਾ ਜਾ ਉਹ ਇੱਕ ਕੋਲਡ ਵਰਡ ਰਹਿ ਗੱਲ ਕੀਤੀ ਸੀਗੀ ਇਹਨੇ ਬਾਕੀ ਜਿਹੜੀ ਮੋਬਾਈਲ ਵਾਲੀ ਗੱਲ ਹੈ ਉਸ ਵਿਸ਼ੇ ਤੇ ਵੀ ਅਸੀਂ ਇਹਦੇ ਨਾਲ ਇਨਟੈਰੋਗੇਸ਼ਨ ਕਰ ਰਹੇ ਹਾਂ ਜੇ ਉਹਦੇ ਬੰਦੇ ਵੀ ਗੱਲਬਾਤ ਸਾਹਮਣੇ ਆਉਗੀ ਤਾਂ ਉਸ ਸੈਕਸ਼ਨ ਦੇ ਵਿੱਚ ਵੀ ਅਸੀਂ ਇਹਦੇ ਖੜਾ ਕਰੀ ਤਲਾਸ਼ ਕੀਤੀ ਜਾਵੇਗੀ ਕਿ ਜਿਹੜਾ ਸਰਕਾਰੀ ਨੰਬਰ ਹੈ ਜਿਹਨਾਂ ਦਾ ਉਹ ਤੋਂ ਕਿੰਨੇ ਵਾਰੀ ਇਹਨੂੰ ਕਾਲ ਹੋਈ ਹੈ ਬਿਲਕੁਲ ਬਿਲਕੁਲ ਸਾਰੇ ਅੰਗ ਕਿ ਇਹਨੇ ਕਿਸ-ਕਿਸ ਮੀਡੀਅਮ ਰਾਈ ਜਿਹੜਾ ਹੈਗਾ ਆਪਸ ਦੇ ਵਿੱਚ ਇਹਨਾਂ ਨੇ ਕਨੈਕਸ਼ਨ ਕੀਤਾ ਕਮਿਊਨੀਕੇਸ਼ਨ ਕੀਤਾ ਕਲੀ ਮੁਲਾਕਾਤ ਰਹੀ ਇਹਨਾਂ ਨੇ ਆਪਸ ਦੇ ਵਿੱਚ ਇਨਫਰਮੇਸ਼ਨ ਸ਼ੇਅਰ ਕੀਤੀ ਗਏ ਉੱਥੇ ਜਾ ਕੇ ਕਿ ਜਿਹੜੀ ਕਾਲ ਰਹੀ ਜਿਹੜੀ ਹੈਗੀ ਇਹਨਾਂ ਨੇ ਆਪਸ ਦੇ ਵਿੱਚ ਕਮਿਊਨੀਕੇਸ਼ਨ ਕੀਤਾ ਉਹ ਸਾਰੇ ਅੰਗਰੇਜ਼ੀ ਅਸੀਂ ਯਾਦ ਕਰਾ ਲਈ ਸੀ ਟੋਟਲ ਕਿੰਨੀ ਕੁਆਂਟੀਟੀ ਹੈ ਜਿਹੜੀ ਬੜੀ ਆਪਾਂ ਅੱਜ ਜਿਹੜੀ ਅਸੀਂ ਰਿਕਵਰ ਕੀਤੀ ਹੈ ਇਹਦੇ ਕੋਲੋਂ ਵੀ 505 ਗ੍ਰਾਮ ਹੈਰਨ ਹੈਗੀ ਹੈ ਅੱਜ ਜੋ ਕਿ ਸਾਡੀ ਕਮਰਸ਼ੀਅਲ ਕੁਆਲਿਟੀ ਦੀ ਜਿਹੜੀ ਕੀ ਹੈ ਰਿਕਵਰ ਹੋਈ ਹੈ ਤੇ ਇਸ ਦੇ ਵਿੱਚ ਨਾਲ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਮੇਨ ਫੋਕਸ ਸਾਡਾ ਸੀਗਾ ਕਿਉਂਕਿ ਸੰਤਪੁਰਾ ਰੋਡ ਦੇ ਉੱਪਰੋਂ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਵੀਡੀਓਜ਼ ਵਾਇਰਲ ਹੁੰਦੀਆਂ ਰਹੀਆਂ ਪਿਛਲੇ ਸਮੇਂ ਤੇ ਤੇ ਅਸੀਂ ਕਾਫੀ ਸਮੇਂ ਤੋਂ ਜਿਹੜਾ ਅਸੀਂ ਉਹਦੇ ਵਿੱਚ ਲੱਗੇ ਹੋਏ ਸੀਗੇ ਜਦੋਂ ਅਸੀਂ ਪਹਿਲਾਂ ਸਾਡੀ ਜਿਹੜੀ ਰਿਕਵਰੀ ਸੀਗੀਆਂ ਉਹ ਛੋਟੀ ਕੁਆਂਟੀਟੀ ਦੇ ਵਿੱਚ ਰਿਕਵਰੀ ਸੀਗੀਆਂ ਪੈਟਰਨਸ ਦੀ ਰਿਕਵਰੀ ਹੋ ਰਹੀਆਂ ਸੀਗੀਆਂ ਉਹਨਾਂ ਪੈਟਰਨਸ ਤੋਂ ਹੀ ਅਸੀਂ ਛੋਟੇ-ਛੋਟੇ ਸਾਡੇ ਕੋਲ ਇਨਫੋਰਮੇਸ਼ਨ ਪਹਿਲਾਂ ਤੋਂ ਆ ਰਹੀ ਸੀ ਕਿ ਕਾ ਫਲਾਣਾ ਬੰਦਾ ਵੀ ਜਿਹੜਾ ਹੈਗਾ ਉਹ ਇਸ ਕੰਮ ਦੇ ਵਿੱਚ ਲੱਗਿਆ ਹੋਇਆ ਤਾਂ ਉਹਦੀ ਸਰਵੇ ਤੋ ਕੱਲ ਜਦੋਂ ਜਦੋਂ ਇਹ ਆਇਆ ਨਾਕਾ ਨਾਕਾਬੰਦੀ ਦੀ ਇਨਫੋਰਮੇਸ਼ਨ ਸਿਗੀ ਤੋ ਉਸੇ ਨਾਕਾਬੰਦੀ ਕਰਕੇ ਫਿਰ ਇਹਦੇ ਖਿਲਾਫ ਅਸੀਂ ਜਿਹੜੀ ਹੈਗੀ ਐ ਇਹ ਕਾਰਵਾਈ ਕੀਤੀ ਹੈ 500 ਬਣਾਵਾ ਤੇ ਆਪ ਹੀ ਛੋਟੇ ਛੋਟੇ ਬੇਗਾ ਸੀ ਕਿਸੇ ਹੋਰ ਨੂੰ ਅਗੇ ਸਪਲਾਈ ਕਰਦੇ ਇਹਨੇ ਇਹ ਖੋਸ਼ ਬੰਦੇ ਨੂੰ ਤਾਂ ਆਪ ਸਪਲਾਈ ਕਰਦਾ ਸੀਗਾ ਬਟ ਇਹਨੇ ਛੋਟੇ ਛੋਟੇ ਕਾਫੀ ਬੰਦੇ ਰੱਖੇ ਹੋਏ ਆ ਉਥੇ ਜੋ ਵੀ ਜਿਹੜੇ ਬੰਦੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਇਹਨੇ ਭਰਮਾਇਆ ਹੋਇਆ ਤਿੰਨ ਚਾਰ ਬੰਦੇ ਦੇ ਨਾਮ ਉਹਨਾਂ ਦੱਸਿਆ ਕਿਉਂਕਿ ਆਪ ਹੀ ਨਸ਼ਾ ਕਰਦੇ ਸੀ ਉਸੇ ਚੀਜ਼ ਦਾ ਲਾਲਚ ਦੇ ਦਿੰਦਾ ਸੀਗਾ ਕਿ ਤੁਸੀਂ ਥੋੜੀ ਥੋੜੀ ਸਪਲਾਈ ਕਰਦੇ ਹੋ ਥੋੜਾ ਬਹੁਤ ਤੁਹਾਨੂੰ ਨਾ ਪੈਸੇ ਨੂੰ ਦੇ ਦਿਆਗਾ ਸੋ ਇਸ ਤਰ੍ਹਾਂ ਦਾ ਲਾਲਚ ਦੇ ਕੇ ਵੀ ਇਹ ਨਸ਼ੇ ਦੀ ਸਪਲਾਈ ਕੀ ਦਿੰਦਾ ਸੀ ਸਰ ਇਹ ਬੇਸਿਕ ਕੰਮ ਉਹ ਸੀ ਕਰਦਾ ਇਹ ਇਹ ਬਿਲਕੁਲ ਬੇਰੁਜ਼ਗਾਰ ਹੈ ਇਹਨੇ ਜਿਹੜਾ ਕੰਮ ਆ ਦਾ ਸਿਰਫ ਕੰਮ ਜਿਹੜਾ ਹੈ ਨਸ਼ੇ ਦੀ ਸਮਗਰੀ ਦਾ ਹੀ ਕੰਮ ਇਹ ਕਰਦਾ ਸੀ ਲੈ ਕੇ ਕਿੱਥੋਂ ਆ ਵਜੇ ਇਹਨੇ ਦੱਸਣ ਮੁਤਾਬਕ ਸੀਗਾ ਕਿ ਇਹਨੂੰ ਬੰਦਾ ਜਿਹੜਾ ਸੀਗਾ ਇਸ਼ੂ ਨੇ ਜਿਹੜਾ ਭੇਜਿਆ ਸੀਗਾ ਬਠਿੰਡੇ ਇਹਨੂੰ ਸਪਲਾਈ ਕਰਕੇ ਗਿਆ ਕਿੱਥੋਂ ਇਹ ਬਠਿੰਡੇ ਦੇ ਜਿਹਨੂੰ ਸਪਲਾਈ ਦੇ ਕੇ ਗਿਆ ਸੀਗਾ ਬਠਿੰਡੇ ਦਾ ਹੀ ਆ ਉਸ ਬੰਦੇ ਨੂੰ ਜਿਹੜਾ ਹੈਗਾ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੈ ਉਹਦੇ ਉਹਨੂੰ ਕੰਟੈਕਟ ਪਤਾ ਹੈ ਕਿ ਉਸ ਬੰਦੇ ਨੇ ਭੇਜਿਆ ਸਰ ਇਹ ਆਪ ਵੀ ਕੋਈ ਮੈਸੇਜ ਪਤਾ ਕਰਦੇ ਨੇ ਜੇ ਪਲਾਜ਼ ਜਿਹੜਾ ਹੈਗਾ ਇਹਦੀ ਮੋਟਲੀ ਕੁਸ਼ਕੀ ਦੇ ਵਿੱਚ ਨਸ਼ੇ ਸ਼ੋਦੀ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਬਾਕੀ ਦਾ ਜਿਹੜੇ ਡਾਕਟਰ ਟੈਸਟ ਕਰਵਾਵਾਂਗੇ ਜਿਹੜੇ ਡਾਕਟਰ ਟੈਸਟ ਵਿੱਚ ਗੱਲ ਸਾਹਮਣੇ ਆਊਗੀ ਤਾਂ ਉਹ ਸੈਕਸ਼ਨ ਵਿੱਚ ਹੋਗਾ ਦੇਖੋ ਇਹ ਜਿਹਨੇ ਸਿੱ ਪਹਿਲਾਂ ਫੜਿਆ ਸੀਗਾ ਇਹਦੇ ਦੋ ਦਿਨ ਘਰ ਬਣਾਏ ਹੋਏ ਨੇ ਜੀ ਇੱਕ ਪਰਸਨਾ ਨਗਰ ਦੇ ਵਿੱਚ ਇਹਦਾ ਪੱਕਾ ਐਡਰੈਸ ਹੈ ਪਰੰਤੂ ਇਹਦੇ ਜਨਤਾ ਨਗਰ ਦੇ ਵਿੱਚ ਉਹਨੂੰ ਕਿਰਾਏ ਦਾ ਜਿਹੜਾ ਘਰ ਲੈ ਕੇ ਉਸ ਟਾਈਮ ਐਸ ਇਜ਼ੀ ਮੰਡੀ ਕਰਦੇ ਨਹੀਂ ਜੀ ਦੇਖੋ ਕਮर्शियल ਕੁਆਲਿਟੀ ਦਾ ਮਕਦਮਾ ਇਜ਼ੀ ਮੰਡੀ ਦੇ ਵਾਸਤੇ ਨਹੀਂ ਹੁੰਦਾ ਇਹ ਤਾਂ ਇੱਕ ਇਹਨੂੰ ਸਮਗਲਰ ਦੇ ਤੌਰ ਤੇ ਜਿਹੜਾ ਹੈਗਾ ਸੀਗਾ ਕੰਮ ਕਰ ਰਿਹਾ ਸੀਗਾ ਇਹ ਮਤਲਬ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਏਡੀ ਵੱਡੀ ਮਾਤਰਾ ਤੋਂ ਸ਼ਰਨ ਲੈ ਰਿਹਾ ਹੈ ਤਾਂ ਇਹ ਤਾਂ ਇੱਕ ਕਮਾਈ ਦਾ ਇੱਕ ਬਿਜ਼ਨਸ ਦੇ ਤੌਰ ਤੇ ਇਹਨੂੰ ਚਲਾ ਰਿਹਾ ਸੀਗਾ ਆ ਉਸ ਬੰਦੇ ਨੂੰ ਪੇਸ਼ ਕਰਦੇ ਐਸੀ ਜਾਂ ਜਿਹੜਾ ਨਹੀਂ ਉਸ ਬਾਰੇ ਜਿਹੜਾ ਹੈਗਾ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ ਕਿਉਂਕਿ ਉਸ ਉਸ ਬੰਦੇ ਨੇ ਭੇਜਿਆ ਸੀਗਾ ਕਿ ਬੰਦੇ ਨੇ ਉਹ ਟੈਕ ਕੀਹਿੰਦਾ ਮਾੜੀ ਲਿਣੀ ਇਹਨੂੰ ਉਹਨੇ ਲੋਕੇਸ਼ਨ ਦੱਸੀ ਸੀ ਕਿ ਭਾਈ ਲੋਕੇਸ਼ਨ ਤੁਸੀਂ ਕਹੋਂ ਜਾਣਾ ਤੁਹਾਨੂੰ ਬੰਦਾ ਜਿਹੜਾ ਹੈਗਾ ਸਾਡਾ ਆ ਜਾਊਗਾ ਜਦੋਂ ਉਸ ਲੋਕੇਸ਼ਨ ਤੇ ਪਹੁੰਚਿਆ ਤਾਂ ਉਹਨੇ ਆ ਕੇ ਇਹਨੂੰ ਸਪਲਾਈ ਦੇ ਦਿੱਤੀ ਕਿ ਜਾਣ ਕਿ ਕਿਹਨੇ ਪਹੁੰਚਾਇਆ ਦੇਖੋ ਉਹਨੇ ਉਹਨੂੰ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਹੋ ਸਕਦਾ ਉਹਨੇ ਇਹਨੂੰ ਗੋਡੂ ਵੀ ਭੇਜੀ ਹੋਵੇ ਰਾਹੁਲ ਦੀ ਕਿ ਜਿਹੜਾ ਆਹ ਰਾਹੁਲ ਬੰਦਾ ਹੈਗਾ ਕਿਉਂਕਿ ਇਹਨੂੰ ਇਹ ਉਹਦਾ ਪੱਕਾ ਕੰਟੈਕਟ ਹੈ ਉੱਥੋਂ ਜਿਹੜਾ ਬੰਦਾ ਥਰਡ ਜਿਹੜਾ ਸਪਲਾਈ ਦੇ ਕੇ ਗਿਆ ਉਸ ਬੰਦੇ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦਾ ਬੈਠਾ ਹੋ ਜਾਂਦਾ ਇਹ ਤਾਂ ਕਲੀਅਰ ਹੋ ਗਿਆ ਜੀ ਵੀ ਜੇਲ੍ਹ ਦੇ ਵਿੱਚ ਹੀ ਸਾਰਾ ਇਹ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਹੈ ਦੇਖੋ ਐਸੇ ਜਿਹੜੀ ਮੁਕਦਮੇ ਦੇ ਵਿੱਚ ਤਫਤੀਸ਼ ਦੇ ਵਿੱਚ ਪਹਿ ਹੀ ਨਿਕਲ ਕੇ ਸਾਹਮਣੇ ਆਇਆ ਕਿ ਜਿਹੜੇ ਬੰਦੇ ਨੇ ਮੇਨ ਸਪਲਾਈ ਦਿੱਤੀ ਜਿਹੜੇ ਬੰਦੇ ਨੇ ਉਹ ਇਸ ਟਾਈਮ ਫੌਤਲਾ ਜੇਲ੍ਹ ਦੇ ਵਿੱਚ ਬੰਦਾ ਹੈ ਇਹਨਾਂ ਨੇ ਕਮਿਊਨੀਕੇਸ਼ਨ ਦਾ ਮੋੜ ਦਾ ਕਿਹੜਾ ਕਿਹੜਾ ਚੈਨਲ ਅਪਣਾਏ ਸੀਗੇ ਉਹ ਸਾਰੇ ਅਗਲਾ ਤੁਸੀਂ ਜਾਚ ਕਰਾਂਗੇ ਤਾਂ ਕਿ ਫਰਦੂ ਜਿਹੜਾ ਹੈਗਾ ਇਸ ਨੈਟਵਰਕ ਨੂੰ ਢੋਲਾ ਜਾ ਸਕੇ ਜੇ ਬੰਦੇ ਸਨਾਈਪਿੰਗ ਉਸ ਸਾਲ ਵਿੱਚ ਸਾਡੀ ਥਾਣਾ ਸਿਵਲ ਲਾਈਨ ਦੀ ਟੀਮ ਲਗਾਈ ਹੋਈ ਹੈ ਸੀਸੀਟੀਵੀ ਨੂੰ ਟ੍ਰੇਲ ਕਰਨ ਵਾਸਤੇ ਤੇ ਜਲਦੀ ਹੀ ਉਸ ਮਾਮਲੇ ਨੂੰ ਪ੍ਰੈਸ ਕਰਨ ਦੀ ਕੋਸ਼ਿਸ਼ ਕਰਾਂ। ਪੱਜੀ ਕਰੇ ਉਹ ਬਾਰੇ। ਦੇ ਦੇ ਥੋੜਾ ਕਰ। ਆ ਨਹੀਂ ਕਰਨੀ ਉਹ। ਹੋਰ ਦੇ ਥੋੜਾ ਕਰ। ਥੋੜਾ ਕਰ। ਜੀ ਆਇਆਂ। ਆਪ ਲੋਕ ਜਿਹਨੂੰ ਕੋਸ਼ਿਸ਼ yeah <laughs>